ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ nangal ਦੇ ਕਰੀਬੀ ਪਿੰਡ daroli ਤੋਂ, ਜਿੱਥੇ ਕਿ ਬੀਤੀ ਰਾਤ ਆਏ ਤੂਫਾਨ ਦੇ ਨਾਲ ਦੋ ਮੱਝਾਂ ਦੀ ਮੌਤ ਹੋ ਗਈ ਹੈ। ਇਹ ਦੁਰਘਟਨਾ ਨਹਿਰ ਦੇ ਕਿਨਾਰੇ ਲੱਗੇ ਬੂਟਿਆਂ ਦੇ ਕਾਰਨ ਵਾਪਰੀ ਹੈ। ਦੇਰ ਰਾਤ ਜਦੋਂ ਤੂਫਾਨ ਤੇਜ਼ ਸੀ ਤੇ ਬੂਟੇ ਸੰਤੋਖ ਸਿੰਘ ਦੇ ਘਰ ਦੇ ਬਾੜੇ ਉੱਤੇ ਗਿਰ ਗਏ, ਜਿਸ ਦੇ ਕਾਰਨ ਉਸ ਦੀਆਂ ਦੋ ਮੱਝਾਂ ਹੇਠਾਂ ਆ ਕੇ ਦੱਬ ਗਈਆਂ। ਦੇਰ ਰਾਤ ਹੋਣ ਦੇ ਚੱਲਦੇ ਹੋਏ ਕੋਈ ਉਸ ਦੀ ਸਹਾਇਤਾ ਕਰਨ ਨਹੀਂ ਪਹੁੰਚ ਸਕਿਆ ਤੇ ਉਸ ਦੀਆਂ ਦੋ ਮੱਝਾਂ ਬੂਟੇ ਦੇ ਹੇਠਾਂ ਦੱਬ ਕੇ ਮਰ ਗਈਆਂ। Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਸੰਤੋਖ ਨੇ ਦੱਸਿਆ ਕਿ ਉਹ ਮੱਝਾਂ ਦੇ ਦੁੱਧ ਦਾ ਕੰਮ ਕਰਦਾ ਹੈ ਅਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ। ਉਸ ਦੀਆਂ ਦੋ ਮੱਝਾਂ ਮਰਨ ਦੇ ਨਾਲ ਉਸ ਦਾ ਕਾਫੀ ਵੱਡਾ ਨੁਕਸਾਨ ਹੋ ਗਿਆ ਹੈ। ਇਸ ਘਟਨਾ ਨੇ ਪਿੰਡ ਦੇ ਲੋਕਾਂ ਦੇ ਲਈ ਭਾਰੀ ਚਿੰਤਾ ਖੜੀ ਕਰ ਦਿੱਤੀ ਹੈ। ਲੋਕਾਂ ਨੇ ਜੰਗਲਾਤ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਨਹਿਰ ਦੇ ਕਿਨਾਰੇ ਅਤੇ ਹੋਰ ਖਤਰਨਾਕ ਥਾਵਾਂ ਉੱਤੇ ਖੜੇ ਹੋਏ ਬੂਟਿਆਂ ਨੂੰ ਕਟਵਾ ਕੇ ਲੋਕਾਂ ਨੂੰ ਰਾਹਤ ਦੇਵੇ ਤਾਂ ਜੋ ਅਜਿਹੇ ਹਾਦਸੇ ਦੁਬਾਰਾ ਨਾ ਹੋ ਸਕਣ। ਸੰਤੋਖ ਸਿੰਘ ਅਤੇ ਉਸਦੇ ਪਰਿਵਾਰ ਲਈ ਇਹ ਸਿਰਫ ਮੱਝਾਂ ਦੀ ਮੌਤ ਨਹੀਂ, ਸਗੋਂ ਰੋਜੀ ਰੋਟੀ ਦੇ ਵੱਡੇ ਸਾਧਨ ਦਾ ਖਤਮ ਹੋਣਾ ਵੀ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਪਿਆ ਜੀ ਸਾਡੀਆਂ ਮੱਝਾਂ, ਇੱਥੇ ਤਿੰਨ ਮੱਝਾਂ, ਚਾਰ ਹੋਰ ਬੱਝੀਆਂ ਮਾਦੀਆਂ। ਅੱਜ ਇੱਧਰ ਕਿੱਸਾ ਰਹਿ ਗਈ ਗਿਰੀ ਵੀ। ਇਹ ਰਾਤੀ ਇਹ ਹੇਠਾਂ ਆ ਕੇ ਮੱਝਾਂ, ਮੌਤ ਹੋ ਗਈ ਦੋ ਮੱਝਾਂ ਦੀ। ਇੱਕ ਸੂਣ ਵਾਲੀ ਮੱਝ ਸੀ, 20 ਦਿਨ ਰਹਿ ਗਏ ਤੇ ਇੱਕ 2 ਸਾਲ ਦੀ ਝੋਟੀ। ਇਹ ਬੂਟੇ ਜਿਹੜੇ ਉੱਪਰ ਦਰਖਤ, ਇਹਨਾਂ ਨੂੰ ਕਟਵਾਇਆ ਜਾਵੇ। ਇੱਕ ਇਹ ਟਾਹਲੀ ਹੋਰ ਸੁੱਕੀ ਵੀ ਹੈ, ਸਫੈਦੇ ਦੇ ਬੂਟੇ ਆ ਦੋ, ਇਹਨਾਂ ਨੂੰ ਕਟਵਾਇਆ ਜਾਵੇ। ਸਾਨੂੰ ਮਕਾਨ ਦਾ ਵੀ ਖਤਰਾ ਹੈ, ਤਾਂ ਜੀਆਂ ਦਾ ਵੀ ਖਤਰਾ ਹੈ, ਕੋਈ ਉੱਪਰ ਆ ਕੇ ਡਿੱਗ ਜਾਵੇ ਹਨੇਰੀ ਨਾਲ। ਇਸ ਕਰਕੇ ਸਾਡਾ ਇਹ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ।
ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ nangal ਦੇ ਕਰੀਬੀ ਪਿੰਡ daroli ਤੋਂ, ਜਿੱਥੇ ਕਿ ਬੀਤੀ ਰਾਤ ਆਏ ਤੂਫਾਨ ਦੇ ਨਾਲ ਦੋ ਮੱਝਾਂ ਦੀ ਮੌਤ ਹੋ ਗਈ ਹੈ। ਇਹ ਦੁਰਘਟਨਾ ਨਹਿਰ ਦੇ ਕਿਨਾਰੇ ਲੱਗੇ ਬੂਟਿਆਂ ਦੇ ਕਾਰਨ ਵਾਪਰੀ ਹੈ। ਦੇਰ ਰਾਤ ਜਦੋਂ ਤੂਫਾਨ ਤੇਜ਼ ਸੀ ਤੇ ਬੂਟੇ ਸੰਤੋਖ ਸਿੰਘ ਦੇ ਘਰ ਦੇ ਬਾੜੇ ਉੱਤੇ ਗਿਰ ਗਏ, ਜਿਸ ਦੇ ਕਾਰਨ ਉਸ ਦੀਆਂ ਦੋ ਮੱਝਾਂ ਹੇਠਾਂ ਆ ਕੇ ਦੱਬ ਗਈਆਂ। ਦੇਰ ਰਾਤ ਹੋਣ ਦੇ ਚੱਲਦੇ ਹੋਏ ਕੋਈ ਉਸ ਦੀ ਸਹਾਇਤਾ ਕਰਨ ਨਹੀਂ ਪਹੁੰਚ ਸਕਿਆ ਤੇ ਉਸ ਦੀਆਂ ਦੋ ਮੱਝਾਂ ਬੂਟੇ ਦੇ ਹੇਠਾਂ ਦੱਬ ਕੇ ਮਰ ਗਈਆਂ। Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਸੰਤੋਖ ਨੇ ਦੱਸਿਆ ਕਿ ਉਹ ਮੱਝਾਂ ਦੇ ਦੁੱਧ ਦਾ ਕੰਮ ਕਰਦਾ ਹੈ ਅਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ। ਉਸ ਦੀਆਂ ਦੋ ਮੱਝਾਂ ਮਰਨ ਦੇ ਨਾਲ ਉਸ ਦਾ ਕਾਫੀ ਵੱਡਾ ਨੁਕਸਾਨ ਹੋ ਗਿਆ ਹੈ। ਇਸ ਘਟਨਾ ਨੇ ਪਿੰਡ ਦੇ ਲੋਕਾਂ ਦੇ ਲਈ ਭਾਰੀ ਚਿੰਤਾ ਖੜੀ ਕਰ ਦਿੱਤੀ ਹੈ। ਲੋਕਾਂ ਨੇ ਜੰਗਲਾਤ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਨਹਿਰ ਦੇ ਕਿਨਾਰੇ ਅਤੇ ਹੋਰ ਖਤਰਨਾਕ ਥਾਵਾਂ ਉੱਤੇ ਖੜੇ ਹੋਏ ਬੂਟਿਆਂ ਨੂੰ ਕਟਵਾ ਕੇ ਲੋਕਾਂ ਨੂੰ ਰਾਹਤ ਦੇਵੇ ਤਾਂ ਜੋ ਅਜਿਹੇ ਹਾਦਸੇ ਦੁਬਾਰਾ ਨਾ ਹੋ ਸਕਣ। ਸੰਤੋਖ ਸਿੰਘ ਅਤੇ ਉਸਦੇ ਪਰਿਵਾਰ ਲਈ ਇਹ ਸਿਰਫ ਮੱਝਾਂ ਦੀ ਮੌਤ ਨਹੀਂ, ਸਗੋਂ ਰੋਜੀ ਰੋਟੀ ਦੇ ਵੱਡੇ ਸਾਧਨ ਦਾ ਖਤਮ ਹੋਣਾ ਵੀ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਪਿਆ ਜੀ ਸਾਡੀਆਂ ਮੱਝਾਂ, ਇੱਥੇ ਤਿੰਨ ਮੱਝਾਂ, ਚਾਰ ਹੋਰ ਬੱਝੀਆਂ ਮਾਦੀਆਂ। ਅੱਜ ਇੱਧਰ ਕਿੱਸਾ ਰਹਿ ਗਈ ਗਿਰੀ ਵੀ। ਇਹ ਰਾਤੀ ਰਾਤੀ ਇਹ ਹੇਠਾਂ ਆ ਕੇ ਮੱਝਾਂ, ਮੌਤ ਹੋ ਗਈ ਦੋ ਮੱਝਾਂ ਦੀ। ਇੱਕ ਸੂਣ ਵਾਲੀ ਮੱਝ ਸੀ, 20 ਦਿਨ ਰਹਿ ਗਏ ਤੇ ਇੱਕ 2 ਸਾਲ ਦੀ ਝੋਟੀ। ਇਹ ਬੂਟੇ ਜਿਹੜੇ ਉੱਪਰ ਦਰਖਤ, ਇਹਨਾਂ ਨੂੰ ਕਟਵਾਇਆ ਜਾਵੇ। ਇੱਕ ਇਹ ਟਾਹਲੀ ਹੋਰ ਸੁੱਕੀ ਵੀ ਹੈ, ਸਫੈਦੇ ਦੇ ਬੂਟੇ ਆ ਦੋ, ਇਹਨਾਂ ਨੂੰ ਕਟਵਾਇਆ ਜਾਵੇ। ਸਾਨੂੰ ਮਕਾਨ ਦਾ ਵੀ ਖਤਰਾ ਹੈ, ਤਾਂ ਜੀਆਂ ਦਾ ਵੀ ਖਤਰਾ ਹੈ, ਕੋਈ ਉੱਪਰ ਆ ਕੇ ਡਿੱਗ ਜਾਵੇ ਹਨੇਰੀ ਨਾਲ। ਇਸ ਕਰਕੇ ਸਾਡਾ ਇਹ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ।